ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀ ਵੱਲੋਂ ਨੋਮੀਨੇਸ਼ਨ ਭਰੇ ਜਾ ਰਹੇ ਨੇ, ਅੱਜ ਬਸਪਾ ਤੋਂ ਉਮੀਦਵਾਰ ਐਡਵੋਕੇਟ ਰਣਜੀਤ ਸਿੰਘ ਵੱਲੋਂ ਵੀ ਨੋਮੀਨੇਸ਼ਨ ਭਰਿਆ ਗਿਆ। ਗੱਲਬਾਤ ਕਰਦੇ ਹਾਂ। ਸਰ, ਅੱਜ ਨੋਮੀਨੇਸ਼ਨ ਭਰਿਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਹਾਈ ਕਮਾਂਡ ਭੈਣ ਮਾਇਆਵਤੀ ਦਾ ਧੰਨਵਾਦ ਕਰਦਾ ਤੇ ਸੀਨੀਅਰ ਲੀਡਰਸ਼ਿਪ ਦਾ ਸਾਰੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਮੌਕਾ ਦਿੱਤਾ ਕਿ ਮੈਂ ਆਪ ਜੀ ਦੇ ਮੁਤੱਲਕ ਕੋਈ ਕੰਮ ਕਰ ਸਕਾਂ ਔਰ ਹਲਕੇ ਦੀ ਕੋਈ ਸੇਵਾ ਕਰ ਸਕਾਂ। ਦੂਸਰੀ ਗੱਲ, ਮੁੱਦਿਆਂ ਦੀ ਜਿਹੜੀ ਗੱਲ ਆ, ਤੁਸੀਂ ਦੇਖੋ ਜਿਹੜੇ ਇੱਥੇ ਸਾਬਕਾ ਐਮਪੀ ਸਾਹਿਬ ਰਹੇ ਆ, ਸੋਮ ਪ੍ਰਕਾਸ਼ ਜੀ ਪਿਛਲੇ 5 ਸਾਲ ਤੋਂ, ਉਹਨਾਂ ਤੋਂ ਪਹਿਲਾਂ ਵਿਜੇ ਸਾਂਪਲਾ ਜੀ ਇੱਥੇ ਮੁੱਖ ਐਮਪੀ ਸਾਹਿਬ ਰਹੇ ਨੇ। ਇਹਨਾਂ 10 ਸਾਲਾਂ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਕਾਰਗੁਜ਼ਾਰੀ ਐਸੀ ਨਹੀਂ ਕੀਤੀ ਗਈ ਕਿ ਜਿਹੜੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੋਈ ਸਾਹ ਆਵੇ, ਕੋਈ ਉਹਨਾਂ ਨੂੰ ਰਿਲੀਫ ਮਿਲੇ। ਕੋਈ ਇੰਡਸਟਰੀ ਨਹੀਂ ਲੱਗੀ, ਕੋਈ ਲੋਕਾਂ ਲਈ ਕੋਈ ਸਪੈਸ਼ਲ ਕੋਈ ਸੈਂਟਰ ਸਰਕਾਰ ਦਾ ਕੋਈ ਫੰਡ ਨਹੀਂ ਆਇਆ ਵੀ ਜਿਹਦੇ ਨਾਲ ਕਿ ਇਸ ਹਲਕੇ ਦੇ ਅੱਜ ਵੀ ਇਹ ਪਿਛੜਾ ਕਹਾਇਆ ਜਾਂਦਾ ਹੈ। ਔਰ ਉੱਪਰੋਂ ਕੰਢੀ ਦੇ ਏਰੀਏ ਦੇ ਵਿੱਚ ਬੇਤਹਾਸ਼ਾ ਜੰਗਲਾਂ ਦੀ ਕਟਾਈ ਔਰ ਰੇਤਾਂ ਦੀ ਮਾਈਨਿੰਗ, ਮਿੱਟੀ ਦੀ ਮਾਈਨਿੰਗ ਔਰ ਪੱਥਰ ਦੀ ਜਿਹੜੀ ਮਾਈਨਿੰਗ ਹੈ, ਉਹ ਇਕੋਸਿਸਟਮ ਜਿਹੜਾ ਹੁਸ਼ਿਆਰਪੁਰ ਦਾ ਸਾਰਾ ਸੀਗਾ, ਉਹਨੂੰ ਵੀ ਉਹ ਡਿਸਟਰਬ ਕਰ ਰਹੀ ਹੈ। ਉਸ ਤੋਂ ਬਾਅਦ ਅਗਨੀਵੀਰ ਦੀ ਜਿਹੜੀ ਪਾਲਿਸੀ ਹੈ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੈਕਸਿਮਮ ਲੋਕ, ਕੰਢੀ ਦੇ ਖਾਸ ਕਰਕੇ ਲੋਕ, ਉਹ ਆਰਮੀ ਦੀ ਨੌਕਰੀ ਦੇ ਉੱਪਰ ਬਹੁਤ ਡਿਪੈਂਡ ਸੀ, ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ 'ਚ ਪਰਿਵਰਤਨ ਆਉਂਦਾ ਸੀ, ਐਕਸ ਸਰਵਿਸਮੈਨ ਦਾ ਲਾਭ ਵੀ ਮਿਲਦਾ ਸੀ, ਕੰਟੀਨਾਂ ਦੇ ਫਾਇਦੇ ਵੀ ਮਿਲਦੇ ਸੀ, ECH ਦਾ ਵੀ ਫਾਇਦਾ ਮਿਲਦਾ ਸੀ। ਲੇਕਿਨ ਉਹ ਆਰਮੀ ਦੀ ਜਿਹੜੀ ਭਰਤੀ, ਰੈਗੂਲਰ ਭਰਤੀ ਬੰਦ ਕਰਕੇ ਉਹਦੇ ਥਾਂ ਤੇ ਅਗਨੀਵੀਰ ਦੀ ਜਿਹੜੀ ਸਕੀਮ ਸੈਂਟਰ ਗਵਰਨਮੈਂਟ ਲੈ ਕੇ ਆਈ ਹੈ, ਉਹ ਸਕੀਮ ਦੇ ਨਾਲ ਇਸ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਹ ਹੈ। ਔਰ ਉੱਪਰੋਂ ਬੇਰੁਜ਼ਗਾਰੀ ਬੇਤਹਾਸ਼ਾ ਆ, ਐਜੂਕੇਸ਼ਨ ਇੰਨੀ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ ਕਿ ਆਮ ਬੰਦਾ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦਾ। ਤੋ ਇਹ ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਲੋਕ ਪਰੇਸ਼ਾਨ ਹੈ, ਲੋਕ ਦੁਖੀ ਹੈ ਔਰ ਲੋਕ ਬਦਲਾਵ ਚਾਹੁੰਦੇ ਆ। ਔਰ ਅਸੀਂ ਇਹ ਮੁੱਦੇ ਲੈ ਕੇ ਪਿੰਡਾਂ ਦੇ ਵਿੱਚ ਜਾਵਾਂਗੇ ਔਰ ਜ਼ਰੂਰ ਲੋਕ ਸਾਡੇ ਤੇ ਵਿਸ਼ਵਾਸ ਜਤਾਉਣਗੇ।
ਠੀਕ ਹੈ, ਧੰਨਵਾਦ।